ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਦੋਸਤੋ, ਇੱਥੇ ਵਿਕਰੀ ਆਸੇ ਪਸ਼ੂ ਆਉਂਦੇ ਆ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਠੀਕ ਹੈ। ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲਿਆ ਕੇ ਤੇ ਆਪਣੇ ਪੰਜਾਬ ਦੇ ਵਿੱਚ ਦੋਸਤੋ ਸੇਲ ਕਰਦਾ। ਅੱਜ ਤਿੰਨ ਨਗ ਤਾਂ ਤੁਹਾਨੂੰ ਦੋਸਤੋ ਹਰਿਆਣੇ ਦੇ ਵਿੱਚੋਂ ਆਏ ਹੋਏ ਦਿਖਾਉਣੇ ਆ, ਠੀਕ ਹੈ ਜੀ। ਤੇ ਇਹਨਾਂ ਤੋਂ ਇਲਾਵਾ ਦੋਸਤੋ ਇੱਕ ਬਾਰਡਰ ਬੈਲਟ ਦੀ ਕੱਟੀ ਤੁਹਾਨੂੰ ਦਿਖਾਊਂਗਾ ਨੀਲੀ ਰਾਵੀ ਨਸਲ ਦੀ। ਨਗ ਪ੍ਰੋਪਰ ਦੋਸਤੋ ਇਹ ਚਾਰੇ ਬਿਲਕੁਲ ਸ਼ੌਕੀਨ ਤੇ ਸਾਫ ਸੁਥਰੇ ਹੋਣਗੇ। ਸੁਨੱਖੀਆਂ ਦੋਸਤੋ ਝੋਟੀਆਂ ਕੱਟੀਆਂ ਹੋਣਗੀਆਂ, ਬਾਕੀ ਅਸੀਂ ਸਮੀਆਂ ਸਮਾਈਆਂ ਤੁਹਾਨੂੰ ਦਿਖਾਊਂਗਾ। ਕੱਲੇ ਕੱਲੇ ਨਗ ਨੂੰ ਕਰਕੇ ਤੋਰਾਂਗੇ, ਨਾਲ ਰੇਟ ਬਾਈ ਤੋਂ ਪੁੱਛਾਂਗੇ, ਠੀਕ ਹੈ। ਜਿਹੜਾ ਵੀ ਜਾਨਵਰ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ। ਨਗ ਸਾਰੇ ਸਾਫ ਸੁਥਰੇ ਹੋਣਗੇ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ, ਠੀਕ ਹੈ ਜੀ।
ਪਸ਼ੂ ਵਿਕਰੀ ਆਸੇ ਹੁੰਦੇ ਹਨਾ?
ਹਾਂਜੀ ਹਾਂਜੀ, ਵਿਕਰੀ ਵਾਸਤੇ ਜੀ।
ਠੀਕ ਹੈ। ਤੇ ਇੱਕ ਵਾਰੀ ਨਾਮ ਮਾੜਾ ਜਿਹਾ ਆਪਣਾ ਕਨਫਰਮ।
ਨਾਮ ਬਾਈ ਮੇਰਾ ਸੇਵਕ ਆ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ।
ਹਾਂਜੀ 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 ਆਹ ਕਾਲੀਆਂ ਤਿੰਨੇ ਝੋਟੀਆਂ ਤਾਂ ਹਰਿਆਣੇ ਚੋਂ ਆਈਆਂ, ਆਹ ਫਿਰੋਜ਼ਪੁਰ ਬਾਰਡਰ ਬੈਲਟ ਦੀ ਹੈ ਜੀ।
ਪਸ਼ੂ ਹਰਿਆਣੇ ਦੇ ਵਿੱਚੋਂ ਲੈ ਕੇ ਆਉਣੇ ਆ? ਹਾਂ, ਅੱਛਾ, ਬਾਰਡਰ ਬੈਲਟ ਦੀ ਹੈ।
ਹਾਂਜੀ, ਨੀਲੀ ਰਾਵੀ।
ਠੀਕ ਹੈ। ਝੋਟੀਆਂ ਦੋਸਤੋ ਮੈਂ ਪਹਿਲੇ ਕਹਿ ਕੇ ਹਟਿਆ ਵੀ ਸੁਨੱਖੀਆਂ ਹੋਣਗੀਆਂ, ਬਾਕੀ ਸੰਵੀਆਂ ਸਮਾਈਆਂ। ਤੇ ਇੱਧਰ ਬਾਈ ਜਿਹੜੀ ਗੱਡੀ ਦੇ ਨਾਲ ਇੱਕ ਕੱਟੀ ਬੰਨੀ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ ਹਾਂਜੀ। ਇਹ ਬਾਈ ਡੇਢ ਸਾਲ ਦੀ ਕੱਟੀ ਹੈਗੀ ਤੇ ਸਾਰੀਆਂ ਝੋਟੀਆਂ ਦਾ ਜੀ ਮਾਵਾਂ ਦਾ ਮਤਲਬ ਰਿਕਾਰਡ ਪੂਰਾ ਟੌਪ ਦਾ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਵਾਲੇ।
ਅੱਛਾ
ਝੋਲੀ ਦਿਖਾਓ ਤੁਸੀਂ ਬੱਚੇ ਜਿਵੇਂ।
ਅੱਛਾ, ਹਾਂ, ਆ ਲਓ ਦੋਸਤੋ ਥਣ ਝੋਲੀ ਚੈੱਕ ਕਰੋ ਜੀ। ਬਹੁਤ ਸੋਹਣੀ ਇਹਦੇ ਥਣਾਂ ਦੇ ਵਿੱਚ ਝੋਲੀ ਹੈ ਤੇ ਕੱਟੀ ਵੀ ਬਿਲਕੁਲ ਠੰਡੇ ਸੁਭਾਅ ਦੀ ਹੈ।
ਹਾਂ, ਠੰਡੀ ਸੁਭਾਅ ਦੀ ਹੈ ਜੀ।
ਕਰਮ ਵਾਲੀ ਨੂੰ ਸਿੰਗ ਸੁੰਗ ਬੜੇ ਸੋਹਣੇ ਲੱਗੇ ਆ, ਬਿਲਕੁਲ ਹੀ ਨੇੜਿਓਂ ਗੋਲ ਕਰਨੇ ਸਿੰਗ ਸ਼ੁਰੂ ਕਰਤੇ ਕੱਟੀ ਨੇ। ਤੇ ਉਮਰੋਂ ਕਿੰਨੀ ਹੋ ਗਈ ਬਾਈ ਇਹ?
ਡੇਢ ਸਾਲ ਦੀ ਹੈ ਜੀ।
ਡੇਢ ਸਾਲ ਉਮਰ। ਤੇ ਰੇਟ ਰੂਟ ਬਾਈ ਕੀ ਹੋਊਗਾ?
ਹਾਂਜੀ। ਰੇਟ ਆਪਾਂ ਜਾਇਜ਼ ਹੀ ਕਰਨੇ ਆ ਜੀ, ਹੁਣ ਮਹੀਨੇ ਬਾਅਦ ਹੁਣ ਵੀਡੀਓ ਪਾਉਣ ਲੱਗੇ ਆ, ਮਾਲ ਥੋੜਾ ਜਿਹਾ ਮਹਿੰਗਾ ਹੋਇਆ ਪਿਆ, ਪਰ ਆਪਾਂ ਰੇਟ ਜਾਇਜ਼ ਹੀ ਰੱਖਣਾ ਆਪਣਾ ਮਾਰਜਨ।
ਹਾਂਜੀ, ਅੱਛਾ,
ਇਹ ਅਠੱਤੀ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਅਠੱਤੀ ਹਜ਼ਾਰ ਦੀ।
ਹਾਂ, ਤੇ ਰੇਟ ਆਪਣੇ ਸਾਰਿਆਂ ਦੇ ਜਾਇਜ਼ ਹੋਣਗੇ, ਕੋਈ ਬਾਹਲੀ ਭੰਨ ਤੋੜ ਨਾ ਜੀ ਕਰੇ ਰੇਟਾਂ 'ਚ।
ਅੱਛਾ, ਠੀਕ ਹੈ।
ਹਾਂ,
ਤੋਰ ਦੇ ਬਾਈ ਮਾੜੀ ਜਿਹੀ ਖੋਲ ਕੇ। ਰੇਟ ਦੋ ਸੌ ਅਠੱਤੀ ਹਜ਼ਾਰ। ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣਾ, ਡੇਢ ਸਾਲ ਉਮਰ ਹੈ। ਬਾਕੀ ਢਾਂਚਾ ਸੋਹਣਾ ਤੇ ਸਿੰਗਾਂ ਸੁੰਗਾਂ ਦੀ ਵੀ ਸੋਹਣੀ ਹੈ। ਰੇਟ ਤੁਹਾਨੂੰ ਵੈਸੇ ਹੀ ਪਤਾ ਵੀ ਦੋਸਤੋ ਬਹੁਤ ਜ਼ਿਆਦੇ ਹੋਏ ਪਏ ਆ ਪਸ਼ੂਆਂ ਦੇ, ਠੀਕ ਹੈ ਜੀ। ਸਿੰਗਾਂ ਸੁੰਗਾਂ ਦੀ ਸ਼ੌਕੀਨ ਆ, ਬਿਲਕੁਲ ਪਤਲੇ ਸਿੰਗ, ਗੋਲ ਸਿੰਗ ਦੀ ਆ ਜੀ, ਠੀਕ ਹੈ। ਕੱਟੀ ਵੈਸੇ ਸੰਵੀ ਹੈ ਇਹ, ਡੇਢ ਸਾਲ ਉਮਰ, ਰੇਟ ਅਠੱਤੀ ਹਜ਼ਾਰ ਹੈ। ਬਾਕੀ ਚੰਗਾ ਕੱਦ ਕਾਠ ਕਰਨ ਵਾਲੀ ਇਹ ਕੱਟੀ ਆ ਜੀ, ਠੀਕ ਹੈ।
ਬਹੁਤ ਵੱਡੀ ਮੱਝ ਦੀ ਹੈ ਜੀ।
ਗਾਹਾਂ ਜਿਹੜੇ ਟਾਈਮ ਨੂੰ ਇਹ ਦੋਸਤੋ ਤਿਆਰ ਹੋਊਗੀ ਗੱਭਣ ਹੋ ਕੇ, ਤਾਂ ਚੰਗੀ ਕੀਮਤ ਦੀ ਇਹ ਝੋਟੀ ਤਿਆਰ ਹੋਣੀ ਹੈ।
ਝੋਲੀ ਝੋਲੀ ਦਿਖਾ ਦਿਓ, ਝੋਲੀ ਝੋਲੀ ਤਾਂ ਕਿਆ ਬਾਤ ਹੀ ਲੱਗੀ ਹੈ ਕੱਟੀ।
ਬਸ ਠੀਕ ਹੈ ਬਾਈ, ਕਮਾ ਲਿਆ।
ਹਾਂ, ਵਿੱਕੀ ਤੇ ਥਣ ਬਹੁਤ।
ਬਾਕੀ ਬਿਲਕੁਲ ਠੰਡੇ ਸੁਭਾਅ ਦੀ ਦੋਸਤੋ ਕੱਟੀ ਹੈ, ਬਰੀਕੀਆਂ ਦੇ ਵਿੱਚ ਸੋਹਣੀ ਹੈ, ਸਿੰਗ ਸੁੰਗ ਤੇ ਬਾਕੀ ਧੌਣ ਵਗੈਰਾ ਦੀ ਲੰਬਾਈ ਤੁਸੀਂ ਚੈੱਕ ਕਰ ਸਕਦੇ ਹੋ। ਮੂੰਹ ਬਿਲਕੁਲ ਪਤਲਾ ਹੋਊਗਾ, ਗੋਲ ਪਿੱਛੇ ਦੀ ਆ ਦੋਸਤੋ, ਬਿਲਕੁਲ ਪੁੜੇ ਚੱਕਵੇਂ। ਬਾਕੀ ਥਣ ਝੋਲੀ ਕੱਟੀ ਨੂੰ ਬਹੁਤ ਸੋਹਣੀ ਹੈ। ਚਾਰ ਥਣ ਬਿਲਕੁਲ ਬਰਾਬਰ ਦੀ ਦੂਰੀ ਤੇ ਬਰਾਬਰ ਦਾ ਥਣ ਹੋਊਗਾ ਤੇ ਝੋਲੀ ਵੀ ਕਰਮ ਵਾਲੀ ਨੂੰ ਬਹੁਤ ਸੋਹਣੀ ਹੋਊਗੀ। ਰੇਟ ਦੋ ਸੌ ਅਠੱਤੀ ਹਜ਼ਾਰ। ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਣਾ। ਰੇਟ ਬਾਈ ਨੇ ਦੱਸਿਆ, ਇਹਦੇ ਵਿੱਚੋਂ ਥੋੜਾ ਥੋੜਾ ਹੀ ਮਾਨਤਾਨ ਹੋਊਗਾ। ਜਿਹੜੇ ਕਿਸੇ ਵੀਰ ਭਰਾ ਨੂੰ ਜਚੂਗੀ ਬਾਈਕੀ ਇੱਥੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਤੇ ਇਸ ਤੋਂ ਇਲਾਵਾ ਬਾਈ ਦੂਜੇ ਨੰਬਰ ਤੇ ਆ ਗਈ ਆਪਣੇ ਕੋਲ ਨੀਲੀ ਰਾਵੀ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਬਈ ਇਹ?
ਇਹ ਵੀ ਬਈ ਹੈਗੀ ਆ ਪੌਣੇ ਕੁ ਦੋ, ਦੋ ਪੌਣੇ ਦੋ ਦੇ ਨੇੜੇ ਹੀ ਆ।
ਅੱਛਾ,
ਤੇ ਦੰਦਾਂ ਦੀਆਂ ਸਾਰੀਆਂ ਹੀ ਕੱਟੀਆਂ ਖੀਰੀਆਂ ਹੋਣਗੀਆਂ।
ਖੀਰੀਆਂ, ਹਾਂ।
ਝੋਲੀ ਝੂਲੀ ਇਹਦੀ ਵੀ ਕਿਆ ਬਾਤ ਹੈ, ਥਣ ਦਿਖਾਓ ਜੀ।
ਅੱਛਾ ਦੋਸਤੋ, ਥਣ ਇਸ ਕੱਟੀ ਦੇ ਵੀ ਚਾਰ ਵਧੀਆ ਸਾਫ ਸੁਥਰੇ ਹੋਣਗੇ। ਸਵੀ ਹੈ ਕੱਟੀ, ਮਾਰਕਿੰਗ ਪ੍ਰੋਪਰ ਸਾਰੀ ਹੋਊਗੀ ਨੀਲੀ ਰਾਵੀ ਨਸਲ ਵਾਲੀ।
ਹਾਂ, ਸਿੰਗਾਂ ਸੁੰਗਾਂ ਦੀ ਪੂਰੀ ਸ਼ਕੀਨ ਕੱਟੀ, ਕੁੰਡੇ ਸਿੰਗਾਂ ਦੀ ਹੈ ਜੀ।
ਹਾਂ, ਨੀਲੀਆਂ ਅੱਖਾਂ, ਪਟਾ ਸੋਹਣਾ ਤੇ ਪੌਣੇ ਦੋ ਸਾਲ ਉਮਰ। ਤੇ ਰੇਟ ਬਾਈ ਕੀ ਹੋਊਗਾ ਇਹਦਾ?
ਰੇਟ ਇਹਦਾ ਵੀ ਜਾਇਜ਼ ਹੀ ਹੋਊਗਾ ਬਈ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਬਿਆਲੀ ਹਜ਼ਾਰ ਦੀ।
ਹਾਂਜੀ ਹਾਂ, ਪੂਰਾ ਇਹਨੂੰ।
ਦੋਸਤੋ ਬਿਆਲੀ ਹਜ਼ਾਰ ਰੇਟ ਇਹ ਦੂਜੇ ਨੰਬਰ ਵਾਲੀ ਝੋਟੀ ਦਾ। ਬਿਲਕੁਲ ਗੋਲ ਸਿੰਗ ਦੀ ਹੈ, ਕੁੰਡੇ ਸਿੰਗਾਂ ਦੀ ਹੈ, ਸਵੀ ਸੰਭਾਈ ਝੋਟੀ ਤੁਹਾਨੂੰ ਦਿਖਾਉਣਾ। ਪੌਣੇ ਦੋ ਸਾਲ ਉਮਰ ਹੈ, ਬਾਕੀ ਸਵੀ ਚੰਗੀ ਹੈ ਤੇ ਮਾਰਕਿੰਗ A to Z ਦੋਸਤੋ ਸਾਰੀ ਹੋਊਗੀ ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ। ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਵਾਈਟਨੈਸ, ਅੱਧੇ ਤੋਂ ਜ਼ਿਆਦਾ ਪੂਛ ਵਾਈਟ ਹੈ ਦੋਸਤੋ ਤੇ ਫੇਸ ਤੇ ਵੀ ਪਟਾ ਸੋਹਣਾ, ਬਿਲਕੁਲ ਗੋਲ ਸਿੰਗ ਦੀ ਹੈ, ਅੱਖਾਂ ਨੀਲੀਆਂ ਹੋਣਗੀਆਂ ਦੋਸਤੋ। ਥਣ ਥੁਣ ਝੋਟੀ ਨੂੰ ਸਾਫ ਸੁਥਰੇ ਹੋਣਗੇ ਤੇ ਰੇਟ ਬਾਈ ਨੇ ਰੱਖਿਆ ਬਿਆਲੀ ਹਜ਼ਾਰ। ਬਾਕੀ ਸਾਫ ਸੁਥਰੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਦੂਜੇ ਨੰਬਰ ਵਾਲੀ। ਬਾਕੀ ਢਾਂਚਾ ਵੀ ਸੋਹਣਾ ਤੇ ਗਰੋਥ ਵੀ ਚੰਗੀ ਆ ਦੋਸਤੋ। ਦੰਦੋਂ ਖੀਰੀ ਆ, ਪੌਣੇ ਕੁ ਦੋ ਸਾਲ ਉਮਰ ਹੈ ਝੋਟੀ ਦੀ, ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਪ੍ਰੋਪਰ ਸਾਰੀ ਹੋਊਗੀ। ਰੇਟ ਦੇ ਵਿੱਚੋਂ ਦੋਸਤੋ ਮਾੜਾ ਮੋਟਾ ਲੈਸ ਹੋ ਜਾਊਗਾ ਜਦੋਂ ਬਾਈ ਨਾਲ ਗੱਲਬਾਤ ਕਰੋਗੇ। ਨੰਬਰ ਬਾਈ ਦਾ ਸਕਰੀਨ ਤੇ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਬਾਈ ਇੱਕ ਦੋਸਤੋ ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਣਾ, ਕਰਮ ਵਾਲੀ ਬੜੀ ਸੋਹਣੀ ਚੰਗੀ ਆ, ਸੰਵੀ ਵੀ ਬਹੁਤ ਸੋਹਣੀ ਆ ਤੇ ਬਾਕੀ ਤੁਹਾਨੂੰ ਪਸੰਦ ਆਊਗੀ। ਬਾਈ ਕੀ ਡਿਟੇਲ ਹੈ ਇਹਦੀ?
ਇਹ ਬਈ ਹੈਗੀ ਆ ਡੇਢ ਤੋਂ ਪੌਣੇ ਦੋ ਸਾਲ ਦੀ, ਠੀਕ ਆ।
ਅੱਛਾ, ਹੂੰ
ਜਿਹੜੇ ਮਾਲਕਾਂ ਤੋਂ ਆਪਾਂ ਖਰੀਦੀ ਆ ਕੱਟੀ, ਡੈਰੀ ਵਿੱਚੋਂ ਆਈ ਆ, ਠੀਕ ਆ।
ਹੂੰ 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 ਅੱਛਾ, ਹਾਂ,
ਵੀ ਉਹ ਕਹਿੰਦੇ ਵੀ ਸਿਕੰਦਰ ਬੁੱਲ ਦੀ ਆ ਇਹ ਆਪ, ਬਾਕੀ ਆਪਾਂ ਨਹੀਂ ਕਹਿੰਦੇ, ਆਪਦੀ ਆਲਾ ਸਮਝ ਨਾ ਲਵੇ, ਠੀਕ ਆ ਨਾ ਜੀ।
ਅੱਛਾ, ਬਿਲਕੁਲ ਬਿਲਕੁਲ।
ਪਰ ਉਹ ਕੱਟੀ ਦੱਸੀ ਜਾਂਦੀ ਆ ਵੀ ਚੰਗੇ ਸੀਮਨ ਦੀ ਆ ਜੀ।
ਸ਼ੱਕ ਨਹੀਂ ਨਹੀਂ, ਕੱਟੀ ਬਾਕੀ ਦੱਸੀ ਜਾਂਦੀ ਹੈ, ਵੈਸੇ ਚੰਗੀ ਹੈ, ਗਰੋਥ ਵੀ ਚੰਗੀ ਹੈ।
ਹਾਂਜੀ ਹਾਂ ਹਾਂ ਤੇ ਥਣ ਦਿਖਾਓ ਬਾਈ ਇਹਨੂੰ ਕਿਹੋ ਜਿਹੇ ਲੱਗੇ ਥਣ,
ਹਾਂ, ਥਣ ਵੀ ਦੋਸਤੋ ਸਾਫ ਸੁਥਰੇ ਆ, ਚਾਰ ਥਣ ਬਹੁਤ ਸੋਹਣੇ, ਗੈਪ ਤੇ ਥਣ ਤੇ ਬਰਾਬਰ ਬਰਾਬਰ ਦਾ ਥਣ ਆ।
ਵਿੱਥੀ ਤੇ ਹੋਣਗੇ। ਹਾਂਜੀ,
ਕਢਾ ਦੇ ਬਈ ਇਹਦਾ ਵੀ ਗੇੜਾ। ਬਾਕੀ ਮਾਲਕਾਂ ਦੇ ਦੱਸਣ ਮੁਤਾਬਕ ਦੋਸਤੋ ਸਿਕੰਦਰ ਬੁੱਲ ਦੀ ਇਹ ਧੀ ਦੱਸਿਆ, ਠੀਕ ਹੈ।
ਦਿਖਾਇਓ ਫੇਸ ਬਾਈ।
ਬਾਕੀ ਢਾਂਚਾ ਸੋਹਣਾ ਤੇ ਗਰੋਥ ਇਸ ਝੋਟੀ ਦੀ ਬਹੁਤ ਸੋਹਣੀ ਹੈ। ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ।
ਦੁੱਧ ਨਾਲ ਪਲੀ ਹੋਈ ਆ ਬਾਈ।
ਹਾਂ, ਤੇ ਦੋਸਤੋ ਉਮਰੋਂ ਤਕਰੀਬਨ ਇਹ ਡੇਢ ਪੌਣੇ ਦੋ ਸਾਲ ਉਮਰ ਇਸ ਝੋਟੀ ਦੀ।
ਅੱਛਾ,
ਬਿਲਕੁਲ ਛੋਟੇ ਸਿੰਗ ਦੀ, ਇੱਥੋਂ ਹੀ ਸਿੰਗ ਇਹਨੇ ਗੋਲ ਕਰ ਜਾਣਾ। ਬਾਕੀ ਢਾਂਚਾ ਬਹੁਤ ਸੋਹਣਾ ਤੇ ਗਰੋਥ ਵੀ ਇਸ ਝੋਟੀ ਦੀ ਬਹੁਤ ਕਮਾਲ ਦੀ ਹੋਊਗੀ। ਰੰਗ ਦੋਸਤੋ ਬਿਲਕੁਲ ਬਲੈਕ ਰੰਗ ਹੋਊਗਾ, ਬਿਲਕੁਲ ਚੱਕਵੇਂ ਤੇ ਗੋਲ ਪਿੱਛੇ ਦੀ ਹੈ। ਬਸ ਠੀਕ ਹੈ ਬਾਈ, ਘੁਮਾ ਲਿਆ, ਮੋੜ ਲਿਆ। ਤੇ ਰੰਗ ਵੀ ਕੱਟੀ ਦਾ ਸੋਹਣਾ, ਵੇਲ ਵੂਲ ਚੰਗੀ ਹੈ।
ਮੇਲਿਆਂ ਵਾਲੀ ਕੱਟੀ ਆ ਬਾਈ।
ਹਾਂ, ਬਾਕੀ ਬਰੀਕੀਆਂ ਦੇ ਵਿੱਚ ਝੋਟੀ ਇਹ ਵੀ ਚੰਗੀ ਹੈ, ਠੀਕ ਹੈ। ਤੇ ਸੰਵੀ ਬਹੁਤ ਸੋਹਣੀ ਹੈ, ਇਹ ਤੁਹਾਨੂੰ ਪਸੰਦ ਆਊਗੀ। ਇਹ ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਥਣ ਥੁਣ ਦੋਸਤੋ ਸਾਫ ਸੁਥਰੇ ਹੋਣਗੇ ਤੇ ਰੇਟ ਵੀ ਬਾਈ ਤੋਂ ਆਪਾਂ ਪੁੱਛ ਲੈਂਦੇ ਹਾਂ। ਤੇ ਬਾਕੀ ਕੱਟੀ ਪੂਰੀ ਪ੍ਰੋਪਰ ਸ਼ੌਕੀਨ ਹੋਊਗੀ ਇਹ।
ਥਣ ਦੋਸਤੋ ਸਾਫ ਸੁਥਰੇ ਹੋਣਗੇ, ਠੀਕ ਹੈ ਜੀ। ਤੀਜੇ ਨੰਬਰ ਵਾਲੀ ਇਹ ਕੱਟੀ ਹੈ। ਬਾਕੀ ਸਿੰਗ ਸੁੰਗ ਬਿਲਕੁਲ ਪਤਲੇ ਤੇ ਗੋਲ ਸਿੰਗ ਦੀ ਹੋਊਗੀ। ਰੇਟ ਬਾਈ ਕੀ ਹੋਊਗਾ ਇਹਦਾ?
ਰੇਟ ਬਈ ਇਹਦਾ ਫੋਨ ਤੇ ਕਰਾਂਗੇ, ਹੋਊਗਾ ਜਮਾ ਛੋਟਾ ਜਿਹਾ ਜੀ।
ਅੱਛਾ ਅੱਛਾ, ਫੋਨ ਤੇ ਕਰਨਾ।
ਹਾਂ, ਇਹਦਾ ਫੋਨ ਤੇ ਹੋਊਗਾ ਰੇਟ। ਹਾਂਜੀ ਹਾਂਜੀ।
ਦੋਸਤੋ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੀਜੇ ਨੰਬਰ ਵਾਲੀ ਕੱਟੀ ਦਾ ਬਿਲਕੁਲ ਜਾਇਜ਼ ਜਿਹਾ ਰੇਟ ਹੋਊਗਾ।
ਇਹਦਾ ਬਾਈ,
ਥਣ ਥੁਣ ਸਾਫ ਸੁਥਰੇ ਹੋਣਗੇ ਤੇ ਸਿਕੰਦਰ ਬੁੱਲ ਦੀ ਧੀ ਆ।
ਹਾਂ
ਤੇ ਬਾਕੀ ਮਦਰ ਮਿਲਕ ਕਿੰਨਾ ਕੁ ਹੋਊਗਾ ਬਾਈ ਇਹਦਾ?
ਬਾਈ, ਹੁਣ ਆਪਾਂ ਨੂੰ ਉਹਨਾਂ ਨੇ ਬਾਈ ਕਿਲੋ ਵਾਲੀ ਦੀ ਕਹਿ ਕੇ ਦਿੱਤੀ ਆ, ਠੀਕ ਆ, ਗਾਂ ਅਗਲੇ ਨੇ ਆਪਦੀ ਸਮਝ ਨਾਲ, ਠੀਕ ਆ।
ਅੱਛਾ, ਹੂੰ ਠੀਕ ਹੈ। ਦੋਸਤੋ ਬਾਕੀ ਮਦਰ ਮਿਲਕ ਵੀ ਚੰਗਾ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ। ਨੰਬਰ ਬਾਈ ਦਾ ਸਕਰੀਨ ਤੇ ਆ। ਅੱਛਾ ਬਾਈ, ਜਿਹੜੀ ਲਾਸਟ ਤੇ ਇੱਕ ਕੱਟੀ ਰਹਿ ਗਈ ਆਪਣੇ ਕੋਲੇ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ। ਇਹ ਬਈ ਪੌਣੇ ਦੋ ਸਾਲ ਦੀ ਹੈ, ਦੰਦੋਂ ਇਹ ਵੀ ਖੀਰੀ ਹੈ ਜੀ।
ਅੱਛਾ, ਪੌਣੇ ਦੋ ਸਾਲ ਉਮਰ, ਦੰਦੋਂ ਖੀਰੀ ਹੈ।
ਹਾਂਜੀ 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 ਹਾਂਜੀ।
ਸਿੰਗਾਂ ਸੁੰਗਾਂ ਦੀ ਦੋਸਤੋ ਇਹ ਵੀ ਕੱਟੀ ਸ਼ੌਕੀਨ ਆ, ਚੰਗਾ ਕੱਦ ਕਾਠ ਕਰਨ ਵਾਲੀ ਆ।
ਧੋਈ ਧੋਈ ਦਿਖਾ ਦਿਓ।
ਇਹਦੀ ਇਹ ਵੀ ਬਾਈ ਲੈ ਚੱਲ ਬਾਹਰ, ਤੋਰ ਕੇ ਦੇਖ ਲੈਂਦੇ ਆ ਮਾੜੀ ਜਿਹੀ ਇਹਨੂੰ ਵੀ। ਰੇਟ ਕੀ ਹੋਊਗਾ ਇਹਦਾ?
ਰੇਟ ਇਹਦਾ ਵੀ ਛੋਟਾ ਜਿਹਾ ਹੀ ਹੋਊਗਾ, ਕੋਈ ਬਾਹਲਾ ਨਹੀਂ ਕਰਨਾ ਆਪਾਂ, ਇਕਤਾਲੀ ਹਜ਼ਾਰ ਦੀ ਦੇ ਦਾਂਗੇ।
ਇਕਿਆਲੀ ਹਜ਼ਾਰ ਦੇ, ਠੀਕ ਹੈ।
ਹਾਂਜੀ।
ਦੋਸਤੋ ਕੱਟੀ ਇਹ ਵੀ ਸ਼ੌਕੀਨ ਹੈ, ਮੂੰਹ ਦੀ ਲੰਬਾਈ ਚੈੱਕ ਕਰ ਸਕਦੇ ਹੋ।
ਲੰਮੀ ਲੱਤ ਦੀ ਕੱਟੀ ਆ ਬਈ, ਠੰਡਾ ਹੀ
ਹਾਂ, ਬਾਕੀ ਗੋਲ ਸਿੰਗ ਦੀ ਆ, ਹੁਣ ਤੋਂ ਹੀ ਸਿੰਗ ਗਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਆ। ਦੰਦੋਂ ਦੋਸਤੋ ਖੀਰੀ ਆ, ਪੌਣੇ ਕੁ ਦੋ ਸਾਲ ਉਮਰ ਆ।
ਬਾਹਰ ਨਹੀਂ ਨਿਕਲਿਆ ਕਦੇ ਮਾਲ ਸਾਰਾ ਹੀ।
ਅੱਛਾ, ਬਾਕੀ ਕੱਦ ਕਾਠ ਸੋਹਣਾ, ਲੰਮੀ ਲੱਤ ਵਾਲੀ ਦੋਸਤੋ ਇਹ ਕੱਟੀ ਆ ਜੀ, ਠੀਕ ਹੈ। ਤੇ ਬਾਕੀ ਪ੍ਰੋਪਰ ਸੁਨੱਖੀ ਕੱਟੀ ਤੁਹਾਨੂੰ ਦਿਖਾ ਰਿਹਾ। ਇਹ ਚੰਗੀ ਕੱਟੀ ਆ, ਚੰਗਾ ਇਹਦਾ ਕੱਦ ਕਾਠ ਆ, ਉਮਰ ਦੇ ਹਿਸਾਬ ਨਾਲ ਗਰੋਥ ਚੰਗੀ ਆ ਜੀ, ਠੀਕ ਹੈ। ਤੇ ਬਿਲਕੁਲ ਛੋਟੇ ਸਿੰਗ ਦੀ ਹੈ, ਬਿਲਕੁਲ ਨੇੜਿਓਂ ਗੋਲ ਕਰਨੇ ਸਿੰਗ ਸ਼ੁਰੂ ਕਰਤੇ ਆ। ਇਕਿਆਲੀ ਹਜ਼ਾਰ ਦੋਸਤੋ ਰੇਟ ਇਹ ਲਾਸਟ ਵਾਲੀ ਕੱਟੀ ਦਾ, ਚੌਥੇ ਨੰਬਰ ਵਾਲੀ ਆ। ਥਣ ਥੁਣ ਦੋਸਤੋ ਸਾਫ ਸੁਥਰੇ ਹੋਣਗੇ, ਥਣ ਤੁਹਾਨੂੰ ਚੈੱਕ ਕਰਾ ਦਿੰਦਾ ਇੱਕ ਵਾਰੀ ਤਸੱਲੀ, ਠੀਕ ਹੈ ਜੀ। ਤੇ ਰੇਟ ਇਕਿਆਲੀ ਹਜ਼ਾਰ ਹੈ, ਵਿੱਚੋਂ ਦੋਸਤੋ ਮਾਨਤਾਨ ਵੀ ਹੋਊਗਾ। ਇਹ ਥਣ ਦੋਸਤੋ ਚੈੱਕ ਕਰਾ ਦਿੰਦਾ ਤੁਹਾਨੂੰ। ਦੋਸਤੋ ਥਣ ਚਾਰ ਹੋਣਗੇ ਵਧੀਆ, ਚਾਰੇ ਥਣ ਗੈਪ ਤੇ ਹੋਣਗੇ, ਠੀਕ ਹੈ ਜੀ। ਤੇ ਕੱਟੀ ਸੁਨੱਖੀ ਆ, ਚੰਗਾ ਕੱਦ ਕਾਠ ਹੈ। ਵੈਸੇ ਇਹ ਵੀ ਕੱਟੀ ਬਿਲਕੁਲ ਠੰਡੇ ਸੁਭਾਅ ਦੀ ਹੈ, ਠੀਕ ਹੈ ਜੀ। ਇਸ ਘਰ ਦੇ ਵਿੱਚੋਂ ਇਹ ਚਾਰ ਨਗ ਤੁਹਾਨੂੰ ਅੱਜ ਕਵਰ ਕਰਕੇ ਦਿਖਾਏ ਆ। ਰੇਟ ਤੁਹਾਨੂੰ ਦੱਸਤਾ, ਜਿਹੜਾ ਵੀ ਜਾਨਵਰ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਊਗਾ ਉਹਦੀ ਆ ਕੇ ਇੱਥੇ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ ਤੇ ਰੇਟ ਦੇ ਵਿੱਚੋਂ ਮਾਨ ਤਾਨ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਈ।